ਇਹਨਾਂ ਨੇ ਸਾਨੂੰ ਇਤਲਾਹ ਦਿੱਤੀ ਸੀਗੀ ਥਾਣੇ ਦੇ ਵਿੱਚ ਕਿ ਇਹਨਾਂ ਦਾ ਬੇਟਾ ਦਮਨ, ਜਿਹੜਾ ਕਿ 7 ਸਾਲ ਇਹਦੀ ਉਮਰ ਹੈਗੀ ਹੈ, ਵੀ ਇਹਨੂੰ ਤੇ ਇਹਦੇ ਨਾਲ ਇਹਦਾ ਇੱਕ ਦੋਸਤ ਹੋਰ ਸੀਗਾ ਦਿਲਪ੍ਰੀਤ, ਇਹਨਾਂ ਦੇ ਉੱਪਰ ਬਹੁਤ ਬੁਰੀ ਤਰੀਕੇ ਨਾਲ ਹਮਲਾ ਕੀਤਾ ਗਿਆ ਸੀਗਾ। ਇਹਦੇ ਵਿੱਚ ਆਕਾਸ਼ ਤੇ ਇਹਦੇ ਹੋਰ ਪੰਜ ਸਾਥੀ ਸੀਗੇ, ਟੋਟਲ 6 ਜਣਿਆਂ ਨੇ ਚਾਕੂ ਨਾਲ ਸਟੈਬਿੰਗ ਕੀਤੀ ਗਈ ਸੀਗੀ। ਹਮਲਾ ਬਹੁਤ ਬੁਰੀ ਤਰੀਕੇ ਨਾਲ ਇਹਨਾਂ ਨੂੰ ਜ਼ਖਮੀ ਕਰ ਦਿੱਤਾ ਸੀਗਾ, ਜਿਸ ਤੋਂ ਬਾਅਦ ਇਹਨਾਂ ਦੋਨਾਂ ਬੱਚਿਆਂ ਨੂੰ ਹਸਪੀਟਲ ਦੇ ਵਿੱਚ ਐਡਮਿਟ ਕੀਤਾ ਗਿਆ ਸੀਗਾ, ਜਿਸ ਦੇ ਬਾਅਦ ਬਹੁਤ ਦੁਖਦਾਇਕ ਘਟਨਾ ਹੋਈ ਸੀਗੀ ਕਿ ਜਿਹਦੇ ਵਿੱਚ ਇਸ ਬੱਚੇ ਦੀ, ਦਮਨ ਦੀ, ਦੁੱਖ ਭਰੀ ਘਟਨਾ ਵਿੱਚ ਇਹਦੀ ਮੌਤ ਹੋ ਗਈ ਸੀਗੀ ਤੇ ਦਿਲਪ੍ਰੀਤ ਹਜੇ ਵੀ ਬਹੁਤ ਕ੍ਰਿਟੀਕਲ ਕੰਡੀਸ਼ਨ ਦੇ ਵਿੱਚ ਹਸਪੀਟਲ ਦੇ ਵਿੱਚ ਐਡਮਿਟ ਹੈਗਾ। ਇਹਦੇ ਵਿੱਚ ਮਰਡਰ ਦੀ FIR ਦਰਜ ਹੋਈ ਸੀਗੀ ਸੈਕਸ਼ਨ 103 ਤੇ ਅਟੈਂਪਟ ਟੂ ਮਰਡਰ ਸੈਕਸ਼ਨ 109, 126 ਤੇ ਉਸ ਤੋਂ ਬਾਅਦ 190 ਤੇ 191, ਪੰਜ ਸੈਕਸ਼ਨਾਂ ਦੇ ਵਿੱਚ FIR ਦਰਜ ਹੋਈ ਸੀਗੀ। FIR number 94 police station phase 8 SAS ਨਗਰ ਦੇ ਵਿੱਚ ਇਹ ਦਰਜ ਹੋਈ ਸੀਗੀ। ਇਸ FIR ਨੂੰ ਟਰੇਸ ਕਰਨ ਲਈ ਪੁਲਿਸ ਸਟੇਸ਼ਨ 8 ਦੇ ਜਿਹੜੇ ਇੰਸਪੈਕਟਰ ਹੈਗੇ, ਇੰਸਪੈਕਟਰ ਤੇ IT city ਦੇ ਇੰਸਪੈਕਟਰ ਸਿਮਰਜੀਤ ਤੇ ਸਾਡੇ CIA ਦੇ ਇੰਸਪੈਕਟਰ ਹਰਮਿੰਦਰ ਸਿੰਘ, ਸਾਡੇ SPD ਜੋਤੀ ਯਾਦਵ, ਸਾਡੇ DSPD Talwinder Singh, ਸਾਡੇ SP city Harbir Atwal, ਸਾਡੇ DSP city 2 Harsimran ਬਲ, ਇਹਨਾਂ ਸਾਰਿਆਂ ਦੀ ਵੱਖੋ ਵੱਖਰੀਆਂ ਟੀਮਾਂ SSP ਦੀਪਕ ਪਾਰੀਕ ਜੀ ਨੇ ਬਣਾਈ ਸੀਗੀ ਤੇ ਸਾਡੇ DGP Punjab Shri Gaurav Yadav ਜੀ ਵੀ ਜਿਹੜੇ ਹੈਗੇ ਇਸ ਪੂਰੇ ਮਾਮਲੇ ਨੂੰ ਸਾਨੂੰ ਦਿਸ਼ਾ ਨਿਰਦੇਸ਼, ਕੰਟੀਨਿਊਸਲੀ ਗਾਈਡੈਂਸ ਤੇ ਸਪੋਰਟ ਦੇ ਰਹੇ ਸੀਗੇ। ਸੋ ਅਸੀਂ ਵੱਖੋ ਵੱਖਰੀਆਂ ਟੀਮਾਂ ਇਹਦੇ ਵਿੱਚ ਬਣਾ ਕੇ ਜਿਹੜੀ ਹੈਗੀ ਹੈ ਯੂਪੀ, ਦਿੱਲੀ ਵਗੈਰਾ ਕਾਫੀ ਜਗ੍ਹਾ ਅਸੀਂ ਭੇਜੀ ਸੀਗੀ ਦੋਸ਼ੀਆਂ ਦੀ ਭਾਲ ਕਰਨ ਲਈ। ਇਹਦੇ ਵਿੱਚ ਟੋਟਲ 6 ਦੋਸ਼ੀ ਆਈਡੈਂਟੀਫਾਈ ਹੋ ਗਏ ਸੀਗੇ, ਸਾਰੇ ਦੇ ਸਾਰੇ ਦੋਸ਼ੀ ਆਈਡੈਂਟੀਫਾਈ ਹੋ ਗਏ ਸੀ ਤੇ ਹੁਣ ਤੱਕ ਜਿਹੜੇ ਹੈਗੇ 4 ਦੋਸ਼ੀ ਫੜੇ ਗਏ ਹੈਗੇ, ਜਿਹਦੇ ਵਿੱਚ 3 ਦੋਸ਼ੀ ਜਿਨ੍ਹਾਂ ਦੀ ਪਹਿਚਾਨ ਅਮਨ ਟਾਕ, ਦੂਜਾ ਦੋਸ਼ੀ ਅਰੁਣ ਤੇ ਤੀਜਾ ਦੋਸ਼ੀ ਆਕਾਸ਼, ਇਹ ਤਿੰਨ ਹੁਣ ਤੱਕ ਅਰੈਸਟ ਹੋ ਗਏ ਤੇ ਚੌਥਾ ਦੋਸ਼ੀ ਵੀ ਅਰੈਸਟ ਹੋ ਗਿਆ, ਉਹ ਜੁਵੇਨਾਈਲ ਹੈ, ਇਸ ਕਰਕੇ ਤੁਹਾਨੂੰ ਮੈਂ ਉਹਦੀ ਪਹਿਚਾਨ ਜ਼ਾਹਿਰ ਨਹੀਂ ਕਰ ਸਕਦੀ ਹੈਗੀ। ਇਹ ਜਿਹੜਾ ਦੋਸ਼ੀ ਅਮਨ ਹੈਗਾ, ਇਹ ਸੈਕਟਰ 52 ਚੰਡੀਗੜ੍ਹ ਦਾ ਰਹਿਣ ਵਾਲਾ, 19 ਸਾਲ ਇਹਦੀ ਉਮਰ ਹੈਗੀ ਹੈ, 8 ਕਲਾਸਾਂ ਪਾਸ ਹੈਗਾ ਤੇ ਇਹਦੇ ਖਿਲਾਫ ਪਹਿਲਾਂ ਵੀ ਫੇਜ਼ 1 ਥਾਣਾ ਮੋਹਾਲੀ ਦੇ ਵਿੱਚ ਲੜਾਈ ਝਗੜੇ ਦਾ ਮੁਕੱਦਮਾ ਦਰਜ ਹੈਗਾ। ਦੂਜਾ ਦੋਸ਼ੀ ਅਰੁਣ, ਇਹਦੀ ਵੀ ਉਮਰ ਜਿਹੜੀ ਹੈਗੀ 19 ਸਾਲ ਹੈਗੀ, ਇਹ ਵੀ 8 ਕਲਾਸਾਂ ਪਾਸ ਹੈ, ਇਹਦੇ ਖਿਲਾਫ ਵੀ ਪਹਿਲਾਂ ਫੇਜ਼ 1 ਮੋਹਾਲੀ ਵਿਖੇ ਲੜਾਈ ਝਗੜੇ ਦਾ ਮੁਕੱਦਮਾ ਦਰਜ ਹੈਗਾ। ਤੀਜਾ ਦੋਸ਼ੀ ਆਕਾਸ਼, ਇਹ ਵੀ ਜਿਹੜਾ ਹੈਗਾ ਇਹ ਪਿੰਡ ਕੁੰਭੜਾ ਇਹ ਵੀ ਰਹਿਣ ਵਾਲਾ, ਇਹਦੀ ਉਮਰ ਕਰੀਬ 22 ਸਾਲ ਹੈ, ਇਹ 12th class ਪਾਸ ਹੈ, ਇਹਦੇ ਖਿਲਾਫ ਪਹਿਲਾਂ ਕੋਈ ਮੁਕੱਦਮਾ ਦਰਜ ਹੈ ਨਹੀਂ ਹੈ। ਤੇ ਚੌਥਾ ਜੁਵੇਨਾਈਲ ਜਿਹੜਾ ਹੈਗਾ ਇਹ ਐਪਰੀਹੈਂਡ ਕੀਤਾ ਗਿਆ ਹੈ। ਇਸ ਤੋਂ ਇਲਾਵਾ ਦੋ ਹੋਰ ਦੋਸ਼ੀ ਆਈਡੈਂਟੀਫਾਈ ਹੋ ਗਏ ਹੈ, ਜਿਨ੍ਹਾਂ ਦੇ ਨਾਮ ਰਿਤੇਸ਼ ਅਤੇ ਅਮਿਤ ਹੈਗੇ, ਇਹ ਵੀ ਕੁੰਭੜਾ ਵਿਖੇ ਹੀ ਰੈਂਟ ਤੇ ਕਮਰੇ ਲੈ ਕੇ ਰਹਿੰਦੇ ਹੈਗੇ। ਇਹ ਸਾਰੇ ਦੋਸ਼ੀ ਜਿਹੜੇ ਹੈਗੇ ਕੁੰਭੜਾ ਵਿਖੇ ਰੈਂਟ ਤੇ ਕਮਰੇ ਲੈ ਕੇ ਰਹਿੰਦੇ ਹੈਗੇ। ਇਹ ਉਸ ਦਿਨ ਵਾਰਦਾਤ ਵਾਲੇ ਦਿਨ ਪਤਾ ਲੱਗਿਆ ਹੈਗਾ ਕਿ ਸ਼ਾਮ ਨੂੰ ਕਰੀਬ 6:30, 6:45 ਵਜੇ ਦੀ ਗੱਲ ਹੈਗੀ ਹੈ ਕਿ ਇਹ ਸਾਈਕਲ ਦੀ ਪਾਰਕਿੰਗ ਨੂੰ ਲੈ ਕੇ ਹੈਗਾ ਇਹ ਝਗੜਾ ਹੋਇਆ ਸੀਗਾ। ਇਹ ਦੋਨੋਂ ਬੱਚੇ ਜਿਹੜੇ ਹੈਗੇ ਦਮਨ ਤੇ ਦਿਲਪ੍ਰੀਤ, ਇਹ ਸਾਈਕਲ ਦੀ ਪਾਰਕਿੰਗ ਨੂੰ ਲੈ ਕੇ ਇਹਨਾਂ ਨੂੰ ਇਹ ਜਿਹੜੇ ਦੋਸ਼ੀ ਪਾਰਟੀ ਹੈਗੀ ਹੈ ਉਹਨਾਂ ਨੇ ਇਹਨਾਂ ਨੂੰ ਗਾਲੀ ਗਲੋਚ ਕੀਤੀ ਤੇ ਜਦੋਂ ਦਮਨ ਅਤੇ ਦਿਲਪ੍ਰੀਤ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਸਾਨੂੰ ਗਾਲੀ ਗਲੋਚ ਨਾ ਕਰੋ, ਆਰਾਮ ਨਾਲ ਬੋਲੋ, ਉਦੋਂ ਇਹ ਸਾਰੇ ਜਿਹੜੇ ਦੋਸ਼ੀ ਮੁਲਾਜ਼ਮ ਹੈਗੇ, ਮੁੰਡੇ ਹੈਗੇ, ਇਹਨਾਂ ਨੇ ਬਹੁਤ ਹੀ ਬੁਰੀ ਤਰੀਕੇ ਨਾਲ ਉਹਨਾਂ ਦੇ ਨਾਲ ਕੁੱਟਮਾਰ ਕੀਤੀ ਤੇ ਸਟੈਬਿੰਗ ਕੀਤੀ। ਉਹਨਾਂ ਦੇ ਜਿਹੜੇ ਵਿਕਟਿਮਸ ਹੈਗੇ ਉਹਨਾਂ ਦੇ ਬਾਡੀ ਦੇ ਉੱਤੇ ਸਟੈਬਿੰਗ ਇੰਜੂਰੀਜ਼ ਹੈਗੀ ਹੈ, ਵਾਈਟਲ ਆਰਗਨਸ ਦੇ ਉੱਤੇ ਸਟੈਬਿੰਗ ਇੰਜੂਰੀਜ਼ ਹੈਗੀ ਹੈ, ਜਿਹਦੇ ਕਰਕੇ ਇੱਕ ਬੱਚੇ ਦੀ ਮੌਤ ਹੋ ਗਈ ਸੀ ਤੇ ਦੂਜਾ ਬੱਚਾ ਜਿਹੜਾ ਹੈਗਾ ਉਹਨੂੰ ਵੀ ਵਾਈਟਲ ਪਾਰਟਸ ਦੇ ਉੱਤੇ ਸਟੈਬਿੰਗ ਇੰਜੂਰੀਜ਼ ਹੈਗੀ ਹੈ, ਜਿਹਦੇ ਕਰਕੇ ਹਲੇ ਵੀ ਉਹ ਹਸਪੀਟਲ ਦੇ ਵਿੱਚ ਐਡਮਿਟ ਹੈਗਾ। ਤੇ ਇਹਦੇ ਵਿੱਚ ਇੱਕ ਹੋਰ ਦੋਸ਼ੀ ਗੌਰਵ, ਜਿਹਨੇ ਕਿ ਇਹਨਾਂ ਦੋਸ਼ੀਆਂ ਨੂੰ ਭਜਾਉਣ ਦੇ ਵਿੱਚ ਮਦਦ ਕੀਤੀ ਸੀਗੀ, ਉਹਨੂੰ ਵੀ ਆਪਾਂ ਅਰੈਸਟ ਕੀਤਾ ਹੈਗਾ। ਸੈਕਸ਼ਨ 249 BNS ਤੇ 61(2) BNS criminal conspiracy ਤੇ ਭਜਾਉਣ ਦਾ, ਜਿਹੜੇ ਦੋਸ਼ੀ ਹੈਗੇ ਉਹਨਾਂ ਨੂੰ ਭਜਾਉਣ ਦੀ ਮਦਦ ਕਰਨ ਦੀ ਧਾਰਾਵਾਂ ਅਸੀਂ ਇਹਦੇ ਵਿੱਚ ਲਗਾਈ ਹੈਗੀ। ਉਹਦੇ ਵਿੱਚ ਇਸ ਨੂੰ ਗੌਰਵ ਨੂੰ ਆਪਾਂ ਅਰੈਸਟ ਕੀਤਾ ਹੈਗਾ। ਸੋ ਇਸ ਤਰੀਕੇ ਨਾਲ ਟੋਟਲ 5 ਅਰੈਸਟਾਂ ਹੁਣ ਤੱਕ ਇਸ ਮਾਮਲੇ ਦੇ ਵਿੱਚ ਹੋ ਚੁੱਕੀ ਹੈ ਤੇ ਜਿਹੜੇ ਹੋਰ ਦੋ ਦੋਸ਼ੀ ਰਹਿੰਦੇ ਹੈਗੇ ਉਹਨਾਂ ਨੂੰ ਵੀ ਜਲਦ ਤੋਂ ਜਲਦ ਅਰੈਸਟ ਕੀਤਾ ਜਾਊਗਾ। ਇਹਦੇ ਵਾਸਤੇ ਵੀ ਸਾਡੀ ਟੀਮਾਂ ਜਿਹੜੀ ਹੈਗੀ ਹੈ ਲੱਗੀਆਂ ਹੋਈ ਹੈ।
ਮੈਮ, ਇਹ ਜਦੋਂ ਭੱਜੇ ਸੀਗੇ, ਕਿੱਥੋਂ ਦੀ ਮਤਲਬ ਠਹਿਰ ਬਣੀ ਸੀ, ਕਿੱਥੋਂ ਇਹ ਮਤਲਬ ਪਕੜੇ?
ਹਾਂਜੀ ਬਿਲਕੁਲ, ਇਹਨਾਂ ਨੇ ਸਭ ਤੋਂ ਪਹਿਲਾਂ ਜਿਹੜਾ ਹੈਗਾ ਇਹਨਾਂ ਨੇ ਸਾਰਿਆਂ ਨੇ ਗੌਰਵ ਨੇ ਇਹਨਾਂ ਨੂੰ ਲੌਜਿਸਟਿਕਸ ਤੇ SIM card provide ਕੀਤੇ ਤੇ ਸਭ ਤੋਂ ਪਹਿਲਾਂ ਇਹ ਚੰਡੀਗੜ੍ਹ ਦੇ ਧਨਾਸ ਵਿਖੇ ਗਏ ਹੈਗੇ, ਜਿੱਥੇ ਇਹਨਾਂ ਦੀ ਜਿਹੜੀ ਦੋਸ਼ੀ ਹੈਗੀ ਹੈ ਉਹਨਾਂ ਦੀ ਕੋਈ ਰਿਲੇਟਿਵ ਰਹਿੰਦੀ ਹੈਗੀ ਹੈ। ਇਹ ਪਹਿਲਾਂ ਉੱਥੇ ਗਏ ਹੈ, ਉੱਥੋਂ ਫਿਰ ਇਹ ਚੰਡੀਗੜ੍ਹ ਦੇ ਰੇਲਵੇ ਸਟੇਸ਼ਨ ਤੇ ਗਏ ਹੈਗੇ, ਉੱਥੋਂ ਇਹਨਾਂ ਨੇ ਦਿੱਲੀ ਵਾਸਤੇ ਟ੍ਰੇਨ ਫੜੀ ਹੈਗੀ ਹੈ, ਉੱਥੋਂ ਇਹ ਦਿੱਲੀ ਗਏ ਹੈ। ਦਿੱਲੀ ਵਿਖੇ ਇਹਨਾਂ ਦੇ ਦੋਸ਼ੀ ਵਿੱਚੋਂ ਹੀ ਇੱਕ ਜਿਹੜੇ ਉਹਨਾਂ ਦੇ ਦੂਰ ਦੇ ਰਿਸ਼ਤੇਦਾਰ ਹੈਗੇ, ਉਹਨਾਂ ਦੀ ਉੱਥੇ ਮਕਾਨ ਹੈਗਾ ਦਿੱਲੀ ਦੇ ਤਿਲਕ ਨਗਰ ਵਿਖੇ, ਉੱਥੇ ਉਹਨਾਂ ਦੇ ਰਿਸ਼ਤੇਦਾਰਾਂ ਕੋਲੋਂ ਇਹਨਾਂ ਨੇ ਠਹਿਰ ਲਈ ਹੈਗੀ। ਉਹਨਾਂ ਨੂੰ ਦੱਸਿਆ ਨਹੀਂ ਕਿ ਇਹ ਇਸ ਤਰੀਕੇ ਨਾਲ ਕ੍ਰਾਈਮ ਕਰਕੇ ਉੱਥੇ ਆਏ ਹੈਗੇ ਤੇ ਟੈਕਨੀਕਲ ਸਰਵੇਲੈਂਸ ਦੀ ਮਦਦ ਨਾਲ ਤੇ ਕੁਝ ਹਿਊਮਨ ਇੰਟੈਲੀਜੈਂਸ ਦੀ ਮਦਦ ਨਾਲ ਇਹਨਾਂ ਨੂੰ ਜਿਹੜਾ ਹੈਗਾ ਸਾਡੀ ਟੀਮਾਂ ਨੂੰ ਕਾਬੂ ਕਰਨ ਦੇ ਵਿੱਚ ਕਾਮਯਾਬੀ ਹਾਸਿਲ ਹੋਈ ਹੈ।
ਮੋਬਾਈਲ ਕੰਟੀਨਿਊਸਲੀ ਯੂਜ਼ ਕਰ ਰਹੇ ਸੀਗੇ ਮੈਮ, ਜਾਂ ਮੋਬਾਈਲ ਇਹਨਾਂ ਨੇ ਟ੍ਰੇਸ ਕਰਕੇ ਬੰਦ ਕਰ ਲਿਆ?
ਮੋਬਾਈਲ ਇਹਨਾਂ ਨੇ ਸਵਿਚ ਆਫ ਕਰ ਲਏ ਸੀਗੇ, ਜਿਹੜੇ SIM card, ਮਤਲਬ ਨਾਰਮਲ ਕਾਲਿੰਗ ਇਹ ਕਰ ਨਹੀਂ ਸੀ ਰਹੇ, ਲੇਕਿਨ ਇਹ socialmedia ਤੇ ਹੋਰ ਜਿਹੜੀ WhatsApp calling ਵਗੈਰਾ ਹੈ, ਚੈਟਿੰਗ ਵਗੈਰਾ ਕਰ ਰਹੇ ਸੀਗੇ।
ਦਿੱਲੀ ਕਿਸ ਦੇ ਰਿਲੇਟਿਵ ਸੀਗੇ ਮੈਮ?
ਪਹਿਲਾ ਮੁਕੱਦਮਾ ਹੈ ਜੀ ਮੈਡਮ, ਜਿਹੜਾ ਪਹਿਲਾ ਮੁਕੱਦਮਾ ਹੈ ਇਹਨਾਂ ਤੇ ਕਿਸ ਇਹ ਤਾਂ ਜ਼ਮਾਨਤ ਤੇ ਚੱਲ ਰਹੇ ਨੇ।
ਇਹ ਆਕਾਸ਼ ਕਰਕੇ ਜਿਹੜਾ ਦੋਸ਼ੀ ਹੈਗਾ, ਉਹਦੇ ਰਿਲੇਟਿਵ ਸੀਗੇ।
ਜਿਹੜਾ ਪਹਿਲਾ ਮੁਕੱਦਮਾ ਜੀ ਇਹਨਾਂ ਦੇ ਲੜਾਈ ਝਗੜੇ ਦਾ, ਕਿਸ ਟਾਈਪ ਦਾ ਮੁਕੱਦਮਾ, ਕੀ ਜ਼ਮਾਨਤ ਤੇ ਚੱਲ ਰਹੇ ਸੀ?
ਇਹਨਾਂ ਦਾ ਮੁਕੱਦਮਾ ਹੈਗਾ 307 IPC ਦਾ ਮੁਕੱਦਮਾ ਇਹਨਾਂ ਦੇ ਉੱਪਰ ਦਰਜ ਹੋ ਗਿਆ ਸੀਗਾ ਤੇ ਉਹਦੇ ਵਿੱਚ ਇਹਨਾਂ ਦੇ ਨਾਮ ਨੂਮ ਜਿਹੜੇ ਹੈਗੇ ਆਏ ਸੀਗੇ।
ਮੈਂ ਪਰਿਵਾਰ ਦੇ ਨਾਲ ਰਹਿੰਦੇ ਸੀ, ਇਕੱਲੇ ਹੀ ਰਹਿੰਦੇ ਸੀਗੇ, ਜਿਵੇਂ ਪੀਜੀ ਟਾਈਪ ਰਹਿੰਦੇ ਸੀ ਜਾਂ ਪਰਿਵਾਰ ਨਾਲ ਰਹਿੰਦਾ ਸੀਗਾ ਜੀ ਇਹਨਾਂ ਦੇ ਜਿੱਥੇ?
ਕੋਈ ਕੰਮ ਵੀ ਕਰਦੇ ਸੀ ਮੈਮ?
ਇਹਨਾਂ ਦੇ ਕੁਛ ਕਦੇ ਪਰਿਵਾਰ ਵੀ ਇੱਥੇ ਹੀ ਰਹਿੰਦੇ ਹੈਗੇ, ਲੇਕਿਨ ਕੰਮਕਾਜ ਕਰਨ ਲਈ ਇਹਨਾਂ ਨੇ ਵੱਖਰੇ ਕਮਰੇ ਉੱਥੇ ਕੁੰਬੜੇ ਦੇ ਵਿੱਚ ਪੀਜੀ ਤੇ ਲਏ ਹੋਏ ਸੀਗੇ ਤੇ ਇਹ ਮੋਸਟਲੀ ਸਾਰੇ ਬੰਦੇ ਜਿਹੜੇ ਹੈਗੇ ਦਿਹਾੜੀ ਟਾਈਪ ਕੰਮ ਕਰਦੇ, ਕੋਈ ਕੂਰੀਅਰ ਬॉय ਦਾ ਕੰਮ ਕਰਦਾ ਹੈਗਾ ਤੇ ਕੋਈ ਕਿਤੇ ਸ਼ੋਰੂਮ ਤੇ ਕੰਮ ਕਰਦਾ ਹੈਗਾ, ਕੋਈ ਹਸਪੀਟਲ ਦੇ ਵਿੱਚ ਹਾਊਸਕੀਪਿੰਗ ਦਾ ਕੰਮ ਕਰਦਾ ਹੈਗਾ। ਇਸ ਤਰੀਕੇ ਦੇ ਇਹ ਕੰਮ ਕਰਦੇ ਹੈਗੇ।
ਮੈਮ, ਹਥਿਆਰ ਵੀ ਮਿਲ ਗਏ ਆ ਜਿਨ੍ਹਾਂ ਨਾਲ ਕਤਲ ਕੀਤਾ ਸੀ?
ਨਹੀਂ, ਹੁਣ ਇਹ ਜਸਟ ਅਰੈਸਟ ਹੀ ਹੋਏ ਹੈਗੇ ਤੇ ਹੁਣ ਇਹਨਾਂ ਨੂੰ ਪੇਸ਼ ਕਰਕੇ ਪੁਲਿਸ ਰਿਮਾਂਡ ਲਿਆ ਜਾਊਗਾ ਤੇ ਇਹਨਾਂ ਤੋਂ ਜਿਹੜੇ ਹਥਿਆਰ ਇਹਨਾਂ ਨੇ ਵਾਰਦਾਤ ਦੇ ਵਿੱਚ ਵਰਤੇ ਹੈਗੇ, ਉਹਨਾਂ ਦੀ ਰਿਕਵਰੀ ਕਰਾਈ ਜਾਊਗੀ।
ਮੈਂ ਪਰਿਵਾਰ ਨਾਲ ਗੱਲਬਾਤ ਹੋਈ ਸੰਸਕਾਰ ਨੂੰ ਲੈ ਕੇ, ਕਿਉਂਕਿ ਲਗਾਤਾਰ ਰੋਡ ਜਾਮ ਕਰਕੇ ਬੈਠੇ ਹੋਏ ਨੇ, ਟ੍ਰੈਫਿਕ ਵੀ ਕਾਫੀ ਲੱਗਿਆ ਹੋਇਆ।
ਹਾਂਜੀ, ਹਾਂ ਬਿਲਕੁਲ। ਸਾਡੇ ਜਿਹੜੇ ਐਸਪੀ ਸਿਟੀ ਹੈਗੇ ਸ਼੍ਰੀ ਹਰਬੀਰ ਅਟਵਾਲ ਤੇ ਸਾਡੇ ਡੀਐਸਪੀ ਸਿਟੀ 2 ਜਿਹੜੇ ਹੈਗੇ ਮਿਸਟਰ ਹਰਸਿਮਰਨ ਬਲ, ਉਹ ਦੋਨੋਂ ਹੀ ਉੱਥੇ ਪਰਿਵਾਰ ਦੇ ਨਾਲ ਹੈਗੇ ਤੇ ਹੁਣੀ ਐਸਡੀਐਮ ਸਾਹਿਬ ਵੀ ਉੱਥੇ ਗਏ ਹੋਏ ਹੈ ਤੇ ਉਹਨਾਂ ਨੂੰ ਦੱਸਿਆ ਜਾ ਰਿਹਾ ਹੈਗਾ ਜਿਹੜੀ ਇਹ ਅਰੈਸਟ ਹੋਈ ਹੈਗੀ ਹੈ ਇਸ ਮੁਕੱਦਮੇ ਦੇ ਵਿੱਚ, ਉਹਦੇ ਬਾਰੇ ਦੱਸਿਆ ਜਾ ਰਿਹਾ ਹੈ। ਮੁਕੱਦਮੇ ਦੇ ਇਨਵੈਸਟੀਗੇਸ਼ਨ ਨੂੰ ਲੈ ਕੇ ਜੋ ਵੀ ਪ੍ਰੋਗਰੈਸ ਹੈ, ਉਹ ਵੀ ਉਹਨਾਂ ਨਾਲ ਸਾਂਝੀ ਕੀਤੀ ਜਾ ਰਹੀ ਹੈ ਤੇ ਉਹਨਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਇਹਨੂੰ ਜਲਦ ਤੋਂ ਜਲਦ ਖਤਮ ਕੀਤਾ ਜਾਵੇ।
ਮੈਮ, ਵੱਡਾ ਮੁੱਦਾ ਜਿਹੜਾ ਵੈਰੀਫਿਕੇਸ਼ਨ ਦਾ ਆ ਰਿਹਾ, ਕਹਿੰਦੇ ਜੀ ਬਿਨਾਂ ਵੈਰੀਫਿਕੇਸ਼ਨ ਤੋਂ ਭਰੇ ਪਏ ਨੇ ਪੀਜੀ, ਕੋਈ ਚੈੱਕ ਕਰਨੇ ਨਹੀਂ, ਜਿਹਦੇ ਕਰਕੇ ਜ਼ਿਆਦਾ ਜਿਹੜਾ ਹੰਗਾਮਾ ਹੋਇਆ ਜਾਂ ਜਿਹਦੇ ਕਰਕੇ ਹਾਲਾਤ ਵਿਗੜੇ।
ਮੈਮ ਸੀ
ਨਹੀਂ, ਦੇਖੋ, ਇਸ ਤਰੀਕੇ ਦਾ ਕੋਈ ਵੈਰੀਫਿਕੇਸ਼ਨ ਵਾਲੀ ਚੀਜ਼ ਤੋਂ ਚੱਲਣੀ ਚਾਹੀਦੀ ਹੈ, ਟੈਨੈਂਟ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ, ਪਰੰਤੂ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹ ਜਿਹੜੀ ਲੜਾਈ ਹੋਈ ਹੈ ਉਹ ਸਾਈਕਲ ਦੀ ਪਾਰਕਿੰਗ ਨੂੰ ਲੈ ਕੇ ਹੋਈ ਹੈ। ਸੋ ਉੱਥੇ ਮੁੱਦਾ ਜਿਹੜਾ ਬਣਿਆ ਉਹ ਪਾਰਕਿੰਗ ਨੂੰ, ਸਾਈਕਲ ਦੀ ਪਾਰਕਿੰਗ ਨੂੰ ਲੈ ਕੇ ਗਾਲੀ ਗਲੋਚ ਵਾਲੀ ਗੱਲ ਬਣੀ ਹੈ, ਉੱਥੋਂ ਲੈ ਕੇ ਲੜਾਈ ਵਧੀ ਹੈਗੀ ਹੈ। ਸੋ ਇਹਦੇ ਵਿੱਚ ਤਾਂ ਕੋਈ ਵੈਰੀਫਿਕੇਸ਼ਨ ਵਾਲਾ ਇਸ਼ੂ ਹੈ ਨਹੀਂ, ਪਰੰਤੂ ਇਹ ਗੱਲ ਸਹੀ ਹੈ ਕਿ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ ਤੇ ਇਹਨੂੰ ਆਪਾਂ ਜ਼ਰੂਰ ਕਰਾਵਾਂਗੇ।
ਮੈਮ, ਇਹਨਾਂ ਦਾ ਜਿਹੜਾ ਓਨਰ ਸੀਗਾ ਪੀਜੀ ਦਾ, ਉਸ ਤੇ ਵੀ ਪਰਚਾ ਆਲਰੇਡੀ ਪਹਿਲਾਂ ਦੇ ਦਿੱਤਾ ਸੀਗਾ।
ਕਿਹੜੇ ਵਾਲੇ?
ਵੈਰੀਫਿਕੇਸ਼ਨ ਨਹੀਂ ਕਰਵਾਈ ਹੋਈ ਸੀ ਜਿਹੜੀ, ਜਿਨ੍ਹਾਂ ਦੇ ਮਕਾਨ 'ਚ ਰਹਿ ਰਹੇ ਸੀਗੇ, ਉਹ ਤੇ ਪਰਚਾ ਤਾਂ ਪਹਿਲਾਂ ਦਰਜ ਸੀਗਾ ਮੇਰੇ ਖਿਆਲ ਨਾਲ। ਕੱਲ ਦੋ ਕੱਲ ਕੱਲ ਤੱਕ ਮੇਰੇ ਖਿਆਲ ਨਾਲ ਜੋ ਬਿਆਨ ਆਇਆ ਸੀਗਾ।
ਇਸ ਵਾਲੇ ਇਹਦੇ ਬਾਰੇ ਮੈਨੂੰ ਆਈਡੀਆ ਨਹੀਂ ਹੈ, ਮੈਂ ਪਤਾ ਕਰਕੇ ਤੁਹਾਨੂੰ ਦੱਸਾਂਗੀ।
ਮੈਮ, ਇਹਨਾਂ ਸਭ ਕੋਲ ਹਥਿਆਰ ਸੀ ਜਾਂ ਇਹਨਾਂ ਨੇ ਸਭ ਤੋਂ ਪਹਿਲਾਂ ਵਾਰ ਇਹਨਾਂ ਚੋਂ ਕਿਹਨੇ ਕੀਤਾ ਸੀ ਸਭ ਤੋਂ ਜ਼ਿਆਦਾ, ਕਿਉਂਕਿ ਇਹਨੇ ਵਹਿਸ਼ੀ ਤਰੀਕੇ ਨਾਲ ਮਾਰਿਆ ਗਿਆ?
ਇਹ ਮੈਂ ਤੁਹਾਨੂੰ ਦੱਸਿਆ, ਇਹਦੀ ਹੁਣੀ ਸਾਰਿਆਂ ਦੀ ਗ੍ਰਿਫਤਾਰੀ ਹੋਈ ਹੈਗੀ ਹੈ, ਰਾਤੋਂ ਰਾਤ ਆਪਾਂ ਇਹਨਾਂ ਨੂੰ ਦਿੱਲੀ ਤੋਂ ਫੜ ਕੇ ਲਿਆਂਦਾ ਹੈਗਾ ਤੇ ਇਹਨਾਂ ਨੂੰ ਹੁਣ ਰਿਮਾਂਡ ਤੇ ਪੁੱਛਗਿੱਛ ਕਰਕੇ ਕਲੈਰਿਟੀ ਆਊਗੀ ਕਿ ਕਿਹਨੇ ਕਿਹੜਾ ਹਥਿਆਰ ਯੂਜ਼ ਕੀਤਾ ਹੈ ਤੇ ਉਹ ਹਥਿਆਰ ਰਿਕਵਰ ਕਰਵਾਏ ਜਾ, ਉਹ ਵੀ ਉਹਨਾਂ ਦੇ ਨਾਲ ਸਾਂਝਾ ਕੀਤਾ ਜਾ ਰਿਹਾ ਤੇ ਉਹਨਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਇਹਨੂੰ ਜਲਦ ਤੋਂ ਜਲਦ ਖਤਮ ਕੀਤਾ ਜਾਵੇ।
ਕਿਉਂਕਿ ਉੱਥੇ
ਮੈਮ, ਇਸ ਸਾਰੀ ਘਟਨਾ ਤੋਂ ਬਾਅਦ ਜਿਹੜਾ ਕਿ ਪੂਰਾ ਮਾਹੌਲ ਜਿਹੜਾ ਕਿ ਹੈਗਾ ਉਹ ਤੇ ਪੂਰਾ ਪਿੰਡ ਦੇ ਵਿੱਚ ਗਰਮਾਇਆ ਹੋਇਆ। ਕੱਲ ਰਾਤੀ ਵੀ ਕੁਝ ਪ੍ਰਵਾਸੀਆਂ ਦੇ ਜਾਂ ਕੋਈ ਦੂਸਰੇ ਰਿਲੀਜਨ ਦੇ ਜਿਹੜੇ ਬੰਦੇ ਨੇ, ਉਹਨਾਂ ਘਰ ਦੇ ਬਾਹਰ ਤਲਵਾਰਾਂ ਲੈ ਕੇ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਵਾਰਦਾਤ ਕੀਤੀ ਗਈ, ਮਤਲਬ ਡਰਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਮੌਕੇ ਤੇ ਐਸਪੀ ਸਾਹਿਬ ਪਹੁੰਚੇ ਸੀ, ਬਲਕਿ ਡੀਐਸਪੀ ਸਾਹਿਬ ਵੀ ਪਹੁੰਚੇ ਸੀ, ਤੇ ਹੁਣ ਅੱਗੇ ਇਹੋ ਜਿਹਾ ਮਾਹੌਲ, ਮਤਲਬ ਮਾਹੌਲ ਪੂਰਾ ਗਰਮਾਇਆ, ਉਸ ਨੂੰ ਲੈ ਕੇ ਆਪਣਾ ਕਿਸ ਤਰੀਕੇ ਨਾਲ?
ਨਹੀਂ, ਮਾਹੌਲ ਗਰਮਾਉਣ ਦੀ ਲੋੜ ਹੀ ਨਹੀਂ ਹੈਗੀ ਹੈ, because again and again ਮੈਂ ਤੁਹਾਨੂੰ ਇਹੀ ਦੱਸ ਰਹੀ ਹੈਗੀ ਹੈ ਕਿ ਇਹਦੇ ਵਿੱਚ ਕੋਈ ਇਹ ਪ੍ਰਵਾਸੀ ਵਰਸਸ ਪੰਜਾਬੀ ਵਾਲਾ ਇਸ਼ੂ ਹੈ ਹੀ ਨਹੀਂ।
ਮਤਲਬ ਉੱਥੇ ਮੌਕੇ ਚੱਲ ਰਹੇ ਨੇ।
ਇਹ ਜਿਹੜੀ ਜੇ ਤੁਸੀਂ FIR ਵੀ ਪੜ੍ਹੋਗੇ, ਜਿਨ੍ਹਾਂ ਜਿਹੜੇ ਕੰਪਲੇਨੈਂਟ ਹੈਗੇ, ਉਹਨਾਂ ਨੇ ਆਪ ਵੀ ਇਹੀ ਚੀਜ਼ ਲਿਖਾਈ ਹੈ, ਤੇ ਜਿਹੜੀ ਹੁਣ ਤੱਕ ਦੀ ਇਨਵੈਸਟੀਗੇਸ਼ਨ ਸਾਹਮਣੇ ਆਈ ਹੈ, ਉਹ ਵੀ ਜਿਹੜੀ ਮੁੱਢਲੀ ਪੁੱਛਗਿੱਛ ਅਕਿਊਜ਼ਡ ਪਰਸਨਸ ਤੋਂ ਹੋਈ ਹੈ।